ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਤੇ ਜਿਹੜੀ ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ, ਉਹ ਇੱਕ ਸ਼ਰਧਾਂਜਲੀ ਕਹਿ ਲਓ ਜਾਂ ਇੱਕ ਜੀਵਨ ਦੀ ਬਾਇਓਗ੍ਰਾਫੀ ਕਹਿ ਲਓ। ਕੱਲ੍ਹ ਗਿਆਰਾਂ ਮਈ ਨੂੰ ਅ, ਸੁਰਜੀਤ ਪਾਤਰ ਜੀ ਇਸ ਦੁਨੀਆ 'ਚ ਨਹੀਂ ਰਹੇ ਤੇ ਪੰਜਾਬੀ ਸਾਹਿਤਕ ਜਗਤ ਨੂੰ ਇਹ ਇੱਕ ਬਹੁਤ ਵੱਡਾ ਘਾਟਾ, ਕਿਉਂਕਿ ਅ, ਪੰਜਾਬੀ ਦੇ ਗਿਣੇ ਚੁਣਵੇਂ ਲੇਖਕਾਂ ਦੇ ਵਿੱਚ ਆਉਂਦੇ ਸੀ ਸੁਰਜੀਤ ਪਾਤਰ ਜੀ। ਡਾਕਟਰ ਦੀ ਉਪਾਧੀ ਉਹਨਾਂ ਨੂੰ ਮਿਲੀ ਹੋਈ ਸੀ ਕਿਉਂਕਿ ਉਹਨਾਂ ਨੇ ਪੀ ਐਚ ਡੀ ਕੀਤੀ ਸੀ। ਅੱਜ ਇੱਕ ਝਲਕ ਉਹਨਾਂ ਦੇ ਆਪਾਂ ਜੀਵਨ ਦੇ ਉੱਤੇ ਅ, ਮਾਰਾਂਗੇ ਕਿ ਉਹਨਾਂ ਦੀ ਜੀਵਨ ਦੀ ਸ਼ੁਰੂਆਤ ਕਿੱਥੋਂ ਹੋਈ ਸੀ। ਉਹਨਾਂ ਦਾ ਜਨਮ ਹੋਇਆ ਸੀ ਜਲੰਧਰ ਜ਼ਿਲ੍ਹੇ ਦੇ ਪਾਤੜ ਪਿੰਡ ਦੇ ਵਿੱਚ। ਉੱਨੀ ਸੌ ਪੰਤਾਲੀ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਤੇ ਉਹ ਪਿੰਡ ਦੇ ਸਕੂਲ ਤੋਂ ਪਹਿਲਾਂ ਪੜ੍ਹਾਈ ਕਰਦੇ ਆ ਤੇ ਉਸ ਤੋਂ ਬਾਅਦ ਰਣਧੀਰ ਗੌਰਮੈਂਟ ਕਾਲਜ ਫਗਵਾੜੇ ਤੋਂ ਉਹਨਾਂ ਨੇ ਜਿਹੜੀ ਬੀਏ ਕੀਤੀ ਸੀ। ਬੀਏ ਕਰਨ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਹਨਾਂ ਨੇ ਪੰਜਾਬੀ ਦੀ ਐਮਏ ਕੀਤੀ ਤੇ ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਉਹਨਾਂ ਨੇ ਪੀ ਐਚ ਡੀ ਕੀਤੀ ਸੀ। ਤੇ ਜਿਹੜਾ ਉਹਨਾਂ ਦੇ ਨਾਂ ਦੇ ਨਾਲ ਅ, ਪਾਤਰ ਸ਼ਬਦ ਲੱਗਦਾ, ਉਹ ਉਹਨਾਂ ਨੂੰ ਦਿੱਤਾ ਸੀਗਾ ਸੁਰਜੀਤ ਸਿੰਘ ਸੇਠੀ ਹੋਰਾਂ ਨੇ, ਜਿਹੜੇ ਕਿ ਉਹਨਾਂ ਦੇ ਅਧਿਆਪਕ ਸੀਗੇ। ਉਸ ਤੋਂ ਪਹਿਲਾਂ ਕਿਹਾ ਜਾਂਦਾ ਕਿ ਉਹ ਆਪਦੇ ਨਾਂ ਦੇ ਨਾਲ ਪਾਤੜ ਸ਼ਬਦ ਵੀ ਯੂਜ਼ ਕਰਦੇ ਸੀਗੇ। ਪਾਤੜ ਤੋਂ ਹੀ ਪਾਤਰ ਸ਼ਬਦ ਆ ਜਿਹੜਾ ਇਹ ਬਣਿਆ ਸੀ। ਇੱਕ ਪੰਜਾਬੀ ਦੇ ਸਿੰਗਰ ਤੁਸੀਂ ਸੁਣਿਆ ਹੋਣਾ ਦੀਦਾਰ ਪਰਦੇਸੀ, ਉਹ ਵੀ ਇਹਨਾਂ ਦੇ ਕਜ਼ਨ ਹੈ ਸੁਰਜੀਤ ਪਾਤਰ ਹੋਰਾਂ ਦੇ। ਤੇ ਉੱਨੀ ਸੌ ਉਣਹੱਤਰ ਦੇ ਵਿੱਚ ਬੀੜ ਬਾਬਾ ਬੁੱਢਾ ਸਾਹਿਬ ਅ, ਕਾਲਜ ਦੇ ਵਿੱਚ ਪ੍ਰੋਫੈਸਰ ਦੀ ਜਿਹੜੀ ਇਹਨਾਂ ਨੇ ਡਿਊਟੀ ਨਿਭਾਈ ਸੀ। ਉਸ ਤੋਂ ਇਲਾਵਾ ਦੋ ਹਜ਼ਾਰ ਦੋ ਦੇ ਵਿੱਚ ਇਹ ਪੰਜਾਬੀ ਸਾਹਿਤ ਅਕਾਦਮੀ ਦੇ ਜਿਹੜੇ ਪ੍ਰਧਾਨ ਆ ਉਹ ਚੁਣੇ ਗਏ ਤੇ ਬਾਅਦ ਦੇ ਵਿੱਚ ਪੰਜਾਬ ਸਰਕਾਰ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਨੂੰ ਪੰਜਾਬ ਸ- ਸਾਹਿਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਬਣਾ ਦਿੱਤਾ ਸੀ। ਤੇ ਜੇ ਆਪਾਂ ਇਹਨਾਂ ਦੇ ਗੀਤਾਂ ਦੀ ਗੱਲ ਕਰੀਏ ਤੇ ਗੀਤਾਂ ਦੇ ਵਿੱਚ ਜਿਵੇਂ ਅ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਜਾਂ ਅਸੀਂ ਬਲਦਾ ਬਿਰਖ ਹਾਂ ਬਸ ਸ਼ਾਮ ਤੀਕ ਹਾਂ। ਤੇ ਅ, ਇੱਕ ਤੁਸੀਂ ਸੁਣਿਆ ਹੋਣਾ ਅਮਰਿੰਦਰ ਗਿੱਲ ਨੇ ਵੀ ਉਹ ਗਾਇਆ ਸੀ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਹਾਂ ਬਿਰਖ ਵਾਲੀ ਹਾਅ ਬਣ ਕੇ। ਤੇ ਕਾਫੀ ਲੋਕ ਚਰਚਾ ਦੇ ਵਿੱਚ ਜਿਹੜੇ ਇਹ ਗੀਤ ਰਹੇ ਸੀ। ਤੇ ਜਾਂ ਤੁਸੀਂ ਇਹਨਾਂ ਦੇ ਪੋਜ਼ਿਟਿਵ ਥਿੰਗਸ ਬਾਰੇ ਸੁਣਿਆ ਹੋਣਾ, ਇੱਕ ਕਵਿਤਾ ਸੀਗੀ ਅ, ਸੁਰਜੀਤ ਪਾਤਰ ਹੋਰਾਂ ਦੀ ਕਿ ਆਈ ਪਤਝੜ ਫੇਰ ਕੀ ਆ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਤੇ ਇਸ ਤੋਂ ਇਲਾਵਾ ਵੀ ਇੱਕ ਇਹਨਾਂ ਦਾ ਮੈਂ ਕੁਆਟਸ ਪੜ੍ਹ ਰਿਹਾ ਸੀਗਾ ਕਿ ਜਦੋਂ ਉਹਨਾਂ ਦੀ ਮਹਿਫਲ 'ਚ ਮੈਂ ਇਕੱਲਾ ਰਹਿ ਗਿਆ, ਮੈਂ ਸਤਿਗੁਰਾਂ ਨੂੰ ਯਾਦ ਕੀਤਾ ਤੇ ਮੈਂ ਇੱਕ ਤੋਂ ਸਵਾ ਲੱਖ ਹੋ ਗਿਆ। ਤਰ੍ਹਾਂ ਦੀਆਂ ਬਹੁਤ ਰਚਨਾਵਾਂ ਉਹਨਾਂ ਨੇ ਲਿਖੀਆਂ। ਇਸ ਤੋਂ ਇਲਾਵਾ ਸ਼ਹੀਦ ਊਧਮ ਸਿੰਘ ਫਿਲਮ ਇੱਕ ਆਈ ਸੀ ਪੰਜਾਬੀ ਦੀ, ਉਹਦੇ ਜਿਹੜੇ ਡਾਇਲੋਗ ਸੀ ਨਾ ਉਹ ਵੀ ਸੁਰਜੀਤ ਪਾਤਰ ਹੋਰਾਂ ਦੇ ਲਿਖੇ ਹੋਏ ਸੀਗੇ। ਉਹਨਾਂ ਨੂੰ ਰਾਸ਼ਟਰਪਤੀ ਤੋਂ ਪਦਮ ਸ਼੍ਰੀ ਅਵਾਰਡ ਵੀ ਮਿਲਿਆ ਹੋਇਆ ਸੀ।
ਤੇ ਜਿਹੜੀ ਉਹਨਾਂ ਦੀ ਕਵਿਤਾ ਮੇਰੀ ਸਭ ਤੋਂ ਜ਼ਿਆਦਾ ਮਨਪਸੰਦ ਆ, ਉਹ ਸੀਗੀ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਉਹ ਹੰਸਰਾਜ ਹੰਸ ਨੇ ਗਾਈ ਵੀ ਆ, ਸੁਣੀ ਸਕਦੇ ਆ ਤੁਸੀਂ YouTube ਤੇ। ਚਲੋ ਮੈਨੂੰ ਗਾਉਣਾ ਤਾਂ ਵੈਸੇ ਨਹੀਂ ਆਉਂਦਾ ਗਾ, ਸੋ ਫਿਰ ਵੀ ਆਪਾਂ ਉਸ ਕਵਿਤਾ ਨੂੰ ਗੁਣਗੁਣਾ ਕੇ ਇੱਕ ਸ਼ਰਧਾਂਜਲੀ ਡਾਕਟਰ Surjit Patar ਹੁਣਾਂ ਨੂੰ ਦਿੰਨੇ ਆ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਮੌਤ ਗੀਤ ਦੀ ਜੇ ਇਸ ਰਾਤ ਹੋ ਗਈ, ਤਾਂ ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਜੋ ਵਿਦੇਸ਼ਾਂ ਚ ਰੁਲਦੇ ਨੇ ਰੋਜੀ ਲਈ, ਜਦੋਂ ਦੇਸ਼ ਪਰਤਣਗੇ ਆਪਣੇ ਘਰੀਂ। ਕੁਝ ਤੇ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਕੁਝ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲਾ ਸੁਣਦਿਆਂ ਸੁਣਦਿਆਂ ਥੱਕ ਗਏ। ਆਖੋ ਇਹਨਾਂ ਨੂੰ ਉਜੜੇ ਕਰੀ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਹ ਵੀ ਮੇਰਾ ਆਪਣਾ ਹੀ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ। ਜੇ ਹਵਾ ਇਹੀ ਰਹੀ ਕਬਰਾਂ ਉੱਤੇ ਤਾਂ ਕੀ ਘਰਾਂ ਵਿੱਚ ਵੀ ਦੀਵੇ ਬੁਝੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਸੋ ਇਹ ਜਿਹੜਾ ਗੀਤ ਸੀ ਇਹ ਕਾਫੀ ਲੰਬਾ, ਮੈਂ ਤਿੰਨ ਕੁ ਪੈਰੇ ਤੁਹਾਨੂੰ ਸੁਣਾਏ ਆ। ਇਹਦੇ ਅਰਥ ਬੜੇ ਡੂੰਘੇ ਸੀਗੇ। ਜਦੋਂ ਮੈਂ ਪੜ੍ਹਿਆ ਕਿ ਕਿ ਇਹ ਵੀ ਮੇਰਾ ਆਪਣਾ ਹੀ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ, ਪਰ ਜੇ ਹਵਾ ਇਹੀ ਰਹੀ ਕਬਰਾਂ ਉੱਤੇ ਤਾਂ ਕੀ ਘਰਾਂ ਵਿੱਚ ਵੀ ਦੀਵੇ ਬੁਝੇ ਰਹਿਣਗੇ। ਇਹ ਵਾਰਤਾਲਾਪ ਉੱਨੀ ਸੌ ਅਠਾਸੀ ਨੱਬੇ ਦੇ ਵਿੱਚ ਜਿਹੜੇ ਪੰਜਾਬ ਦੇ ਹਾਲਾਤ ਸੀ ਨਾ, ਉਹਨਾਂ ਦੇ ਉੱਤੇ ਸੀ ਕਿ ਜੇ ਇਹੀ ਹਵਾ ਰਹੀ ਨਾ, ਕਬਰਾਂ ਦੇ ਉੱਤੇ ਤਾਂ ਕੀ ਘਰਾਂ 'ਚ ਵੀ ਦੀਵੇ ਬੁਝੇ ਰਹਿਣਗੇ। ਤੇ ਵਾਕਈ ਉਹ ਹਾਲਾਤ ਹੀ ਇੱਦਾਂ ਦੇ ਸੀਗੇ, ਘਰਾਂ 'ਚ ਵੀ ਦੀਵੇ ਜਗਣ ਵਾਲਾ ਹਾਲਾਤ ਨਹੀਂ ਸੀਗੇ ਉਹ। ਉਸ ਤੋਂ ਇਲਾਵਾ ਆਪਦੀ ਜ਼ਿੰਦਗੀ ਨੂੰ ਬੜਾ ਸੋਹਣਾ ਉਹਨਾਂ ਨੇ ਬਿਆਨ ਕੀਤਾ। ਹੰਸਰਾਜ ਹੰਸ ਨੇ ਤਾਂ ਉਹਨਾਂ ਨੇ ਕਾਫੀ ਗਾਣੇ ਗਾਏ ਆ, ਜਿਵੇਂ ਇੱਕ ਸੀਗਾ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈਰ ਏ, ਦਿਲ ਹੀ ਉਦਾਸ ਏ ਜੀ ਬਾਕੀ ਸਭ ਖੈਰ ਏ। ਮੈਲੀ ਜਿਹੀ ਸਿਆਲ ਦੀ ਉਹ ਧੁੰਦਰੀ ਸਵੇਰ ਸੀ, ਸੂਰਜ ਚੜ੍ਹਨ 'ਚ ਹਲੇ ਬੜੀ ਦੇਰ ਸੀ, ਜਦੋਂ ਪਿਤਾ ਪਰਦੇਸ ਗਿਆ ਪਹਿਲੀ ਵੇਰ ਸੀ, ਮੇਰੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਤੇ ਹਨੇਰ ਸੀ, ਹਲੇ ਤੱਕ ਨੈਣਾਂ ਵਿੱਚ ਮਾੜੀ ਮਾੜੀ ਗਹਿਰ ਏ, ਦਿਲ ਹੀ ਉਦਾਸ ਏ ਜੀ ਬਾਕੀ ਸਭ ਖੈਰ ਏ, ਦਿਲ ਹੀ ਉਦਾਸ ਏ ਜੀ ਬਾਕੀ ਸਭ ਖੈਰ ਏ। ਇਹ ਜੀਵਨ ਦੇ ਉੱਤੇ ਉਹਨਾਂ ਨੇ ਆਪਦੇ ਤੇ ਲਿਖਿਆ ਸੀ ਕਿ ਜਦੋਂ ਪਿਤਾ ਪਹਿਲੀ ਵਾਰ ਪਰਦੇਸ ਗਿਆ ਸੀ ਕਿ ਉਹਨਾਂ ਦੇ ਹਾਲਾਤ ਕਿੱਦਾਂ ਦੇ ਸੀ। ਤੇ ਬੜੀ ਠੇਠ ਪੰਜਾਬੀ 'ਚ ਉਹਦੇ 'ਚ ਇੱਕ ਪੈਰਾ ਇਹ ਵੀ ਆਉਂਦਾ ਕਿ ਦੂਰ ਇੱਕ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ ਤੇ ਕੱਚਾ ਜਿਹਾ ਦਰ ਸੀ, ਉਹਦਾ ਬੋੜਾ ਜਿਹਾ ਦਰ ਸੀ। ਬੋੜਾ ਮਤਲਬ ਹੁੰਦਾ ਜਿਹਨੂੰ ਆਪਾਂ ਇੱਕ ਦੰਦ ਮੂਹਰੇ ਟੁੱਟ ਜਾਏ ਬੋੜਾ ਕਹਿ ਦਿੰਦੇ ਹਾਂ। ਤੇ ਉਹਨਾਂ ਨੇ ਜਦੋਂ ਇੰਟਰਵਿਊ 'ਚ ਦੱਸਿਆ ਸੀ ਕਿ ਸਾਡਾ ਜਿਹੜਾ ਤਖਤਾ ਸੀ ਨਾ, ਉਹਦੇ ਵਿੱਚ ਇੱਕ ਲੱਕੜ ਨਿਕਲੀ ਹੋਈ ਸੀ, ਉਹਨੂੰ ਬੋੜਾ ਜਿਹਾ ਹੀ ਲੱਗਦਾ ਸੀ। ਤੇ ਯਾਨੀ ਕਿ ਕਿੱਥੋਂ ਤੱਕ ਉਹ ਕਵਿਤਾ ਨੂੰ ਇੱਕ ਰੂਪ ਦੇ ਵਿੱਚ ਲਿਖਦੇ ਸੀਗੇ, ਕਿਵੇਂ ਉਹਨੂੰ ਸਿਰਜਦੇ ਸੀ ਕਿ ਇੱਕ ਸੀਨ ਪੇਸ਼ ਕਰ ਦਿੰਦੇ ਸੀ ਅੱਖਾਂ ਦੇ ਸਾਹਮਣੇ। ਤੇ ਇੱਕ ਉਹਨਾਂ ਦਾ ਹੋਰ ਬੜਾ ਵਧੀਆ ਸੀ ਕਿ ਇੰਨਾ ਸੱਚ ਨਾ ਬੋਲ ਕੇ ਇਕੱਲਾ ਹੀ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲਾ ਮੋਢਾ ਦੇਣ ਲਈ। ਇੰਨਾ ਉੱਚਾ ਤਖਤ ਸੀ ਰਾਜੇ ਅਦਲੀ ਦਾ, ਕਈ ਮਜ਼ਲੂਮਾਂ ਦੀ ਉਮਰ ਹੀ ਰਾਹ ਵਿੱਚ ਬੀਤ ਗਈ। ਤੇ ਹੋਰ ਵੀ ਉਹਨਾਂ ਦੇ ਜੇ ਆਪਾਂ ਉਹਨਾਂ ਦਾ ਸਾਹਿਤ ਦੀ ਗੱਲ ਕਰੀਏ ਤਾਂ ਉਹਨਾਂ ਦੇ ਸਾਹਿਤ ਦੀ ਆਪਾਂ ਅੰਤ ਹੀ ਨਹੀਂ ਪਾ ਸਕਦੇ ਕਿ ਜਿਹੜਾ ਉਹਨਾਂ ਨੇ ਲਿਖਿਆ ਸੂਰਜ ਮੰਦਰ ਦੀਆਂ ਪੌੜੀਆਂ, ਉਸ ਤੋਂ ਇਲਾਵਾ ਜਿਹੜੇ ਉੱਥੋਂ ਦੇ ਆਪਣੇ ਸਪੈਨਿਸ਼ ਨਾਵਲ ਸੀਗੇ ਉਹਨਾਂ ਨੂੰ ਵੀ ਉਹਨਾਂ ਨੇ ਪੰਜਾਬੀ ਦੇ ਵਿੱਚ ਟਰਾਂਸਲੇਟ ਕੀਤਾ ਸੀਗਾ ਤਿੰਨ ਚਾਰ ਉਹਨਾਂ ਨੂੰ। ਤੇ ਹੋਰ ਵੀ ਉਹਨਾਂ ਦੇ ਜਿਵੇਂ ਸੀਗੇ ਕਿ ਲੱਗੀ ਤੇਰੇ ਕਲੇਜੇ ਜੇ ਛੁਰੀ ਨਹੀਂ ਹੈ, ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਯਾਨੀ ਕਿ ਬੜੇ ਇੱਕ ਭਾਵਨਾਤਮਕ ਕਹਿ ਲਓ, ਇੱਕ ਸੋਚ ਦਾ ਅਦਾਇਰਾ ਕਹਿ ਲਓ ਕਿ ਕਿੱਡਾ ਵੱਡਾ ਸੀ ਉਹਨਾਂ ਦਾ। ਸੋ ਇੱਕ ਮੈਂ ਹੋਰ ਉਹਨਾਂ ਦਾ ਪੜ੍ਹਿਆ ਸੀਗਾ, ਪੈਸਾ ਧੇਲਾ ਜੱਗ ਝਮੇਲਾ, ਇਹ ਗੱਲਾਂ ਕਰਦੇ ਸਿਵਿਆਂ ਕੋਲੋਂ ਕਾਹਲੀ ਕਾਹਲੀ ਲੰਘੇ ਲੋਕ। ਕਿ ਸਿਵਿਆਂ ਕੋਲੋਂ ਲੰਘਣ ਲੱਗੇ ਵੀ ਅਸੀਂ ਕਿਹੜੀਆਂ ਗੱਲਾਂ ਕਰਦੇ ਹਾਂ, ਪੈਸਾ ਧੇਲਾ ਇਹ ਉਹ, ਯਾਨੀ ਕਿ ਇੱਕ ਸੋਚ ਉਹਨਾਂ ਦੀ ਜਿਹੜੀ ਸੀਗੀ ਵਾਕਈ ਬਾਕਮਾਲ ਸੋਚ ਸੀਗੀ। ਤੇ ਪੰਜਾਬੀ ਸਾਹਿਤਕ ਜਗਤ ਨੂੰ ਬਹੁਤ ਵੱਡਾ ਇੱਕ ਘਾਟਾ ਕਹਿ ਸਕਦੇ ਹਾਂ ਪੈ ਗਿਆ ਉਹਨਾਂ ਦੇ ਜਾਣ ਦੇ ਨਾਲ। ਸੋ ਇਹ ਇੱਕ ਸ਼ਰਧਾਂਜਲੀ ਕਹਿ ਲਓ ਜਾਂ ਉਹਨਾਂ ਦੇ ਜੀਵਨ ਦੀ ਇੱਕ ਝਲਕ ਕਹਿ ਲਓ। ਸੋ ਉਹਨਾਂ ਦੀ ਸ਼ਰਧਾਂਜਲੀ ਲਈ ਤੁਸੀਂ ਕਮੈਂਟ 'ਚ ਦੋ ਸ਼ਬਦ ਜ਼ਰੂਰ ਲਿਖਿਓ ਉਹਨਾਂ ਲਈ। ਧੰਨਵਾਦ।